ਆਜੋ ਚਲਿਏ ਬਾਬਾ ਦੀਪ ਸਿੰਘ ਦੇ ਦਰਬਾਰ ਚੋਪੈਰੇ ਦੀਆਂ ਹਾਜ਼ਰੀਆਂ ਭਰੀਏ ਹੋਰ ਕਿਸੇ ਨੇ ਕੁਝ ਨਹੀਂ ਦੇਣਾ ਬਾਬਾ ਦੀਪ ਸਿੰਘ ਦੇ ਅੱਗੇ ਜਾ ਕੇ ਝੋਲੀ ਅਡ ਲੋ ਸਾਰੀਆਂ ਖੁਸ਼ੀਆਂ ਸਾਰੇ ਸੁੱਖ ਐਸੇ ਦਰਬਾਰ ਤੋਂ ਮਿਲਨੇ ਆ ਜਿਹੜਾ ਸੱਚੇ ਦਿਲ ਨਾਲ ਬਾਬਾ ਦੀਪ ਸਿੰਘ ਦੇ ਦਰਬਾਰ ਤੇ ਆ ਕੇ ਝੋਲੀ ਫਲਾਂਦਾ ਉਹਦੀ ਝੋਲੀ ਚ ਨੇਕ ਸੁੱਖ ਬਾਬਾ ਜੀ ਪਾ ਦਿੰਦੇ ਆ ਜਿਹੜੇ ਇੱਥੇ ਕੋਈ ਗਿਣ ਨਹੀਂ ਸਕਦਾ ਮੇਰੇ ਬਾਬਾ ਹੀ ਤਾਂ ਬਰਕਤਾਂ ਦੇ ਭੰਡਾਰ ਲਾ ਦਿੰਦੇ ਆ ਜਿਨ੍ਹਾਂ ਨੂੰ ਸੱਚੇ ਦਿਲੋਂ ਬਰੋਸਾ ਬਾਬਾ ਦੀਪ ਸਿੰਘ ਜੀ ਤੇ ਉਹ ਪਿਆਰ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖੋ ਕਿ ਕਿਸੇ ਗੱਲ ਦੀ ਚਿੰਤਾ ਨਾ ਕਰੋ ਬਾਬਾ ਦੀਪ ਸਿੰਘ ਜੀ ਤੁਹਾਡੇ ਨਾਲ ਨੇ ਹਰ ਵੇਲੇ ਤੁਹਾਡਾ ਕੋਈ ਵਾਰ ਵੀ ਵਿੰਗਾ ਨਹੀਂ ਕਰ ਸਕਦਾ ਇੱਥੇ ਉਹ ਤੁਹਾਡੀ ਰਾਖੀ ਆਪ ਕਰ ਰਹੇ ਸਭ ਠੀਕ ਕਰ ਦੇਣਾ ਬਾਬਾ ਜੀ ਨੇ ਸਬਰ ਕਰੋ ਕੁਝ ਨਹੀਂ ਹੁੰਦਾ ਤੁਹਾਨੂੰ ਉਹਨਾਂ ਨੇ ਤੁਹਾਡੀ ਬਾਹ ਫੜੀ ਹੋਈ ਆ ਸਾਰੇ ਤੂਫਾਨਾਂ ਚੋਂ ਕਢਵਾ ਕੇ ਤੁਹਾਨੂੰ ਸੁੱਖਾ ਦੇ ਰਸਤੇ ਵੱਲ ਲੈ ਜਾਣਾ ਤਨਤਨ ਬਾਬਾ ਦੀਪ ਸਿੰਘ ਜੀ